ਇੱਕ ਵਿਆਹ ਸਮਾਗਮ ਦੀਆਂ ਖੁਸ਼ੀਆਂ ਉਸ ਵੇਲੇ ਖੇਰੂ-ਖੇਰੂ ਹੋ ਗਈਆਂ ਜਦੋਂ ਦੋ ਅਣਪਛਾਤੇ ਵਿਅਕਤੀਆਂ ਨੇ ਉਹਨਾਂ ਦੇ ਗਹਿਣੇ, ਨਗਦੀ ਅਤੇ ਹੋਰ ਸਮਾਨ ਜਿਹੜਾ ਉਹ ਚੋਰੀ ਕਰ ਲਿਆ ਤੇ ਉੱਥੋਂ ਰਫੂ ਚੱਕਰ ਹੋ ਗਏ। ਘਟਨਾ ਫਗਵਾੜਾ ਤੋਂ ਸਾਹਮਣੇ ਆਈ ਹੈ। ਲੁਧਿਆਣਾ ਰੋਡ ਦੇ ਉੱਤੇ ਸਥਿਤ ਮਾਨ ਰਿਜ਼ੋਰਟ ਦੇ ਵਿੱਚ ਇੱਕ ਵੱਡੀ ਘਟਨਾ ਵਾਪਰੀ, ਜਿੱਥੇ ਚੋਰਾਂ ਦੇ ਵੱਲੋਂ ਲੱਖਾਂ ਰੁਪਏ ਦਾ ਸਮਾਨ ਚੋਰੀ ਕਰ ਲਿਆ ਗਿਆ। ਵਿਆਹ ਦਾ ਜਸ਼ਨ ਚੱਲ ਰਿਹਾ ਸੀ ਅਤੇ ਜਾਗੋ ਸਮਾਗਮ ਚੱਲ ਰਿਹਾ ਸੀ। ਪਰਿਵਾਰ ਸਾਰਾ ਉਸ ਜਾਗੋ ਦੇ ਵਿੱਚ ਸ਼ਿਰਕਤ ਕਰ ਰਿਹਾ ਸੀ ਤੇ ਪਿੱਛੇ ਬੈਗ ਜਿਹੜਾ ਉਹ ਚੋਰਾਂ ਦੇ ਹੱਥ ਲੱਗ ਜਾਂਦਾ, ਜਿਸ ਦੇ ਵਿੱਚ ਸੋਨੇ ਦੇ ਗਹਿਣੇ ਸੀ, ਵਿਦੇਸ਼ੀ ਕਰੰਸੀ ਵੀ ਸੀ, ਭਾਰਤੀ ਕਰੰਸੀ ਵੀ ਸੀ ਤੇ ਹੋਰ ਸਮਾਨ ਵੀ ਮੌਜੂਦ ਸੀ। ਲਗਭਗ 20 ਲੱਖ ਰੁਪਏ ਦਾ ਸਮਾਨ ਦੱਸਿਆ ਜਾ ਰਿਹਾ ਹੈ ਜੋ ਕਿ ਚੋਰੀ ਹੋ ਗਿਆ। ਘਟਨਾ ਸੰਬੰਧੀ ਜਾਣਕਾਰੀ ਜਿਹੜੀ ਹੈ ਕੁਲਵਿੰਦਰ ਕੌਰ ਵੱਲੋਂ ਦਿੱਤੀ ਗਈ ਹੈ। ਫਗਵਾੜਾ ਦੇ ਮਾਨ ਰਿਜ਼ੋਰਟ ਦੇ ਵਿੱਚ ਉਸ ਦੇ ਪੁੱਤਰ ਦਾ ਵਿਆਹ ਸੀ ਅਤੇ ਜਾਗੋ ਕੱਢੀ ਜਾ ਰਹੀ ਸੀ। ਰਿਸ਼ਤੇਦਾਰ ਸਾਰੇ ਸਾਕ ਸੰਬੰਧੀ ਜਿਹੜੇ ਨੇ ਜਾਗੋ ਦੇ ਸਮਾਗਮ ਦੇ ਵਿੱਚ ਆਨੰਦ ਮਾਣ ਰਹੇ ਸੀ। ਉਹਨਾਂ ਨੇ ਕਿਹਾ ਕਿ ਜਦੋਂ ਉਹ ਸਟੇਜ ਦੇ ਉੱਤੇ ਜਾਗੋ ਰਸਮਾਂ ਨਿਭਾ ਰਹੇ ਸੀ ਤਾਂ ਕਿਸੇ ਨੇ ਉਹਨਾਂ ਦਾ ਬੈਗ ਚੋਰੀ ਕਰ ਲਿਆ। ਉਹਨਾਂ ਨੇ ਕਿਹਾ ਕਿ ਬੈਗ ਦੇ ਵਿੱਚ ਸੋਨੇ ਦੇ ਗਹਿਣੇ ਸੀ, ਭਾਰਤੀ ਅਤੇ ਵਿਦੇਸ਼ੀ ਕਰੰਸੀ ਸੀ ਤੇ ਹੋਰ ਕਈ ਜ਼ਰੂਰੀ ਸਮਾਨ ਜਿਹੜਾ ਉਸ ਬੈਗ ਵਿੱਚ ਰੱਖਿਆ ਹੋਇਆ ਸੀ। ਉਹਨਾਂ ਨੇ ਕਿਹਾ ਕਿ ਤਕਰੀਬਨ 20 ਲੱਖ ਰੁਪਏ ਦਾ ਸਾਡਾ ਨੁਕਸਾਨ ਹੋ ਗਿਆ ਹੈ। ਉਹਨਾਂ ਨੇ ਕਿਹਾ ਕਿ ਜਦੋਂ ਰਿਜ਼ੋਰਟ ਦੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰਵਾਈ ਤਾਂ ਉਹਦੇ ਵਿੱਚ ਦੇਖਿਆ ਗਿਆ ਕਿ ਦੋ ਨੌਜਵਾਨ ਜੋ ਪਹਿਲਾਂ ਹੀ ਸਮਾਗਮ ਦੇ ਵਿੱਚ ਸ਼ਾਮਲ ਹੋਏ ਸੀ, ਉਹਨਾਂ ਨੇ ਕੋਟ ਪੈਂਟ ਪਾਏ ਹੋਏ ਸੀਗੇ ਅਤੇ ਉਹ ਕਿਸੇ ਵੀ ਤਰ੍ਹਾਂ ਐਵੇਂ ਨਹੀਂ ਸੀ ਲੱਗ ਰਹੇ ਕਿ ਉਹ ਚੋਰ ਹੋਣ। ਉਹਨਾਂ ਕਿਹਾ ਕਿ ਜਦੋਂ ਰਿਜ਼ੋਰਟ ਦੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਗਈ ਤਾਂ ਦੇਖਿਆ ਗਿਆ ਕਿ ਦੋ ਨੌਜਵਾਨ ਜੋ ਪਹਿਲਾਂ ਹੀ ਸਮਾਗਮ ਦੇ ਵਿੱਚ ਸ਼ਾਮਲ ਸੀ, ਜਿਨ੍ਹਾਂ ਨੇ ਕੋਟ ਪੈਂਟ ਪਾਏ ਹੋਏ ਸੀ, ਕੋਈ ਅੰਦਾਜ਼ਾ ਨਹੀਂ ਲਗਾ ਸਕਦਾ ਸੀ ਕਿ ਇਹ ਚੋਰ ਹੋਣਗੇ। ਪੁਲਿਸ ਨੂੰ ਇਸ ਘਟਨਾ ਦੇ ਬਾਰੇ ਜਾਣਕਾਰੀ ਦਿੱਤੀ ਗਈ, ਜਿਸ ਤੋਂ ਬਾਅਦ ਇਸ ਮਾਮਲੇ ਦੀ ਹੁਣ ਬਾਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ।
ਇੱਥੇ
ਮੇਰੇ ਬੇਟੇ ਦੀ ਮੈਰਿਜ ਸੀ ਮਾਨ ਰਿਸੋਰਟ ਦੇ ਵਿੱਚ, ਚਾਚੋਕੀ ਫਗਵਾੜੇ ਦੇ ਵਿੱਚ ਪੈਂਦਾ ਆ।
ਹਾਂਜੀ ਹਾਂਜੀ।
ਅਸੀਂ ਹਲੇ ਕੋਈ ਫੰਕਸ਼ਨ ਸ਼ੁਰੂ ਨਹੀਂ ਸੀ ਕੀਤਾ ਹੈਗਾ ਕਿ ਸਾਡਾ ਫੰਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਮੇਰਾ ਪਰਸ ਚੋਰੀ ਹੋਇਆ,
ਅੱਜ ਸਾਡੀ ਜਾਗੋ ਸੀਗੀ।
ਜਿਹਦੇ ਵਿੱਚ ਮੇਰਾ 10 ਲੱਖ ਕੈਸ਼ ਸੀਗਾ ਤੇ ਵਿੱਚ ਮੇਰੇ ਗਹਿਣੇ ਸੀਗੇ, ਮੇਰੇ ਵਿੱਚ ਇੰਡੀਅਨ ਜ਼ੀਰੋ ਕਰੰਸੀ ਸੀਗੀ ਬਾਹਰਲੀ।
ਕੈਸ਼ ਕਿੰਨੇ ਵਿਅਕਤੀ ਸੀਗੇ ਜੀ?
20 ਨਹੀਂ, 20 ਤੋਂ ਵੀ ਭਾਜੀ ਜ਼ਿਆਦਾ ਮੇਰੇ, ਕਿਉਂਕਿ ਕਰੰਸੀ ਵਿੱਚ ਸੀਗੀ। ਠੀਕ ਹੈ ਜੀ, ਉਹ 2-3 ਹਜ਼ਾਰ ਜ਼ੀਰੋ ਸੀਗਾ ਵਿੱਚ।
ਇੰਡੀਅਨ ਰੂਪੀ ਦਾ ਉੱਤੇ 20 ਲੱਖ ਦਾ ਹਾਂ, ਟੋਟਲ 20 ਲੱਖ ਰੁਪਏ ਦਾ।
ਫਿਰ ਮੇਰੀ ਸਾਰੇ ਮੇਰਾ ਫਰੈਂਡ ਸਰਕਲ ਆਇਆ ਹੋਇਆ ਆ। ਇਸ ਵਿੱਚ ਮੇਰੀ ਵੀ ਮੈਨੂੰ ਆਪਣੇ ਆਪ ਨੂੰ ਇਨਸਲਟ ਫੀਲ ਹੁੰਦੀ ਆ, ਅਸੀਂ ਕੁਝ ਵੀ ਇੰਜੋਏ ਨਹੀਂ ਕਰ ਸਕੇ।
ਕੋਈ ਕੈਮਰਿਆਂ ਦੇ ਵਿੱਚ ਆਏ ਵਿਅਕਤੀ ਮੈਡਮ?
ਕੈਮਰੇ ਵਾਲੇ ਦੋ ਆਏ ਆ, ਸਾਡੇ ਇੱਥੇ ਚਾਚਾ ਜੀ ਆ, ਉਹਨਾਂ ਨੇ ਦੇਖਿਆ ਆ ਤੇ ਪੈਲਸ ਵਾਲੇ ਕਹਿੰਦੇ 2 ਮਿੰਟ ਲਈ, 3 ਮਿੰਟ ਲਈ ਕੈਮਰੇ ਬੰਦ ਹੋ ਗਏ।
ਹਾਂਜੀ।
ਇੱਦਾਂ ਕਿੱਦਾਂ ਬੰਦ ਹੋ ਗਏ?
ਹਾਂ, 2-3 ਮਿੰਟ ਕੈਮਰੇ ਕੈਮਰੇ ਚੱਲ ਰਹੇ
ਸਾਨੂੰ ਇਸ ਗੱਲ ਦਾ ਇਨਸਾਫ ਚਾਹੀਦਾ ਆ। ਅਸੀਂ ਕਹਿੰਦੇ 3 ਮਿੰਟ ਲਈ ਕੈਮਰੇ, 3 ਮਿੰਟ ਲਈ ਕੈਮਰੇ ਕਿੱਦਾਂ ਬੰਦ ਹੋ ਸਕਦੇ ਆ?
ਉਦੋਂ ਕੈਮਰੇ ਬੰਦ ਹੋਏ ਜਦੋਂ
ਠੀਕ ਹੈ, ਉਦੋਂ ਹੀ ਹੋਏ ਜਦੋਂ ਮੇਰਾ ਪਰਸ ਚੋਰੀ ਹੋਇਆ ਆ। ਠੀਕ ਹੈ, ਇੱਧਰ ਲੇਡੀਜ਼ ਬੈਠੀਆਂ, ਮੈਨੂੰ ਨਹੀਂ ਸੀ ਪਤਾ ਵੀ ਬੈਕ ਤੇ ਇੱਕ ਰੂਮ ਦੂਸਰਾ ਹੈਗਾ ਦਰਵਾਜ਼ਾ। ਉਹ ਕਹਿੰਦੀਆਂ ਇਹ ਕੋਈ ਬੱਚਾ ਲੈ ਕੇ ਨੱਠਿਆ ਸੀਗਾ, ਭੱਜਿਆ, ਛੋਟਾ ਜਿਹਾ ਬੱਚਾ ਸੀ।
ਇੱਥੋਂ ਲੈ ਕੇ ਭੱਜਿਆ।
ਵੀ ਅਸੀਂ ਕਿਹਾ ਵੀ ਘਰੇ ਆਪਣੀ ਮਾਂ ਦਾ ਪਰਸ ਲੈ ਕੇ ਚੱਲਿਆ। ਸਾਨੂੰ ਉਹਨਾਂ ਤੇ ਵੀ ਡਾਊਟ ਵਾ, ਮੈਨੂੰ ਉਹਨਾਂ ਤੇ ਵੀ ਡਾਊਟ ਵਾ, ਇਹ ਸਾਰੇ ਰਲੇ ਹੋਏ ਆ।
ਇਸ ਮਾਮਲੇ ਨੂੰ ਲੈ ਕੇ ਪੁਲਿਸ
ਮੈਨੂੰ
ਇਹ ਪੈਲਸ ਵਾਲੇ ਸਾਰੇ ਰਲੇ ਹੋ ਆ।
ਸ਼ਿਕਾਇਤ ਕੀਤੀ ਜੀ ਕੋਈ?
ਹਾਂਜੀ, ਅਸੀਂ ਸ਼ਿਕਾਇਤ ਕੀਤੀ ਆ, ਅਸੀਂ ਰਿਪੋਰਟ ਕੀਤੀ ਆ ਪੁਲਿਸ ਦਾ।
ਪੁਲਿਸ ਆਈ ਸੀ ਮੌਕੇ ਤੇ?
ਮੈਨੂੰ ਇਹ ਸਾਡੀ ਭਰਜਾਈ ਆ, ਇਹ ਵੀ ਮੁਲਾਜ਼ਮ ਆ।
ਨਹੀਂ, ਤੁਸੀਂ ਕਹੋ FIR ਦਰਜ ਕਰਾਉਣੀ, ਦਰਜ ਕਰਾਉਣ ਜਾਣੀ ਆ।
ਹਾਂਜੀ, FIR ਦਰਜ ਕਰਾਉਣੀ ਆ ਅਸੀਂ। ਠੀਕ ਹੈ, ਕਰ ਦਿੱਤੀ।
ਕਰ ਦਿੱਤੀ ਹੈ,
ਕੋਈ ਲੱਗਿਆ
ਨਹੀਂ, ਕਰਾਉਣ ਜਾਣਾ ਆ।
ਕਰਾਉਣ ਲੱਗਿਆ।
ਮੈਡਮ ਤੁਹਾਨੂੰ ਕੋਈ ਜਾਣ ਕੇ ਕੀਤਾ ਕਿਸੇ ਦਾ ਸ਼ਰਾਰਤ ਕੀਤੀ ਕਿਸੇ ਨੇ?
ਮੈਨੂੰ
ਹੋ ਸਕਦਾ ਜਾਣ ਕੇ ਕੀਤਾ।
ਜਾਣ ਕੇ ਨਹੀਂ ਕੀਤੀ।
ਜਾਣ ਕੇ ਹੋਈ ਆ, ਮੈਨੂੰ ਸ਼ੱਕ ਆ, ਇੱਥੇ ਆ ਸਾਰੇ ਸਟਾਫ ਤੇ ਸ਼ੱਕ ਆ ਮੈਨੂੰ।
ਕੋਈ ਲੇਡੀਜ਼ ਵੀ ਸੀਗੇ ਨਾਲ ਇਹਨਾਂ ਦੇ ਕੋਈ?
ਲੇਡੀਜ਼ ਮੈਨੂੰ ਪਤਾ ਨਹੀਂ ਹੈਗਾ, ਮੈਂ ਜਿਹੜੀ ਅਸੀਂ ਫੋਟੋ ਦੇਖੀ ਆ ਉਹਦੇ ਵਿੱਚ ਦੋ ਹੀ ਬੱਚੇ ਹੀ ਆਉਂਦੇ ਆ।
ਤੇ ਤੁਹਾਡੀ ਮੈਨੇਜਰ ਸਾਹਿਬ ਨਾਲ ਗੱਲਬਾਤ ਹੋਈ ਹੈ, ਕੀ ਕਹਿੰਦੇ ਆ?
ਹਾਂਜੀ, ਉਹ ਕੋਈ ਗੱਲ ਨਹੀਂ ਸੁਣ ਰਹੇ ਹੈਗੇ।
ਤੇ ਕੋਈ ਸਿਕਿਉਰਿਟੀ ਗਾਰਡ ਵਾਲੇ ਹੈਗੇ ਹੀ ਆ ਨਾ ਕੋਈ ਬਾਹਰ, ਪਤਾ ਨਹੀਂ ਲੱਗਾ ਕੌਣ
ਤੁਸੀਂ ਕਹੋ
ਹਾਂਜੀ,
ਕਿੱਥੇ ਲੈ ਕੇ ਗਿਆ ਬੈਗ?
FIR ਦਰਜ ਕਰਾਉਣੀ ਆ।
ਅਸੀਂ FIR ਦਰਜ ਕਰਾਉਣੀ ਆ।
ਹਜੇ ਕੁਝ ਨਹੀਂ ਪਤਾ ਚੱਲਦਾ ਪਿਆ।
ਠੀਕ ਹੈ, ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੇਰਾ ਬਹੁਤ ਨੁਕਸਾਨ ਹੋਇਆ।
ਮਾਮਲਾ ਇਹ ਹੈ ਜੀ, ਆ ਵੇਟਰ ਲੈ ਲਿਆ ਜਿਹੜਾ ਵੇਟਰ ਨੂੰ ਪਤਾ ਵਾ, ਉਹ ਜਿਹੜਾ ਹੈਗਾ ਨਾ ਲੈ ਕੇ ਭੱਜਣ ਵਾਲਾ ਪਰਸ, ਉਹ ਲੈ ਕੇ ਭੱਜਾ, ਇਹਦੇ ਮੋਹਰ ਦੀ ਭੱਜਾ ਵਾ। ਇਹਨੂੰ ਸਾਰਾ ਫੇਸ ਬਾਰੇ ਉਹਦੇ ਬਾਰੇ ਪਤਾ ਵਾ, ਇਹਨੂੰ ਪਤਾ ਵਾ ਉਹਦੇ ਬਾਰੇ। ਆ ਜਿਹੜਾ ਅਸੀਂ ਗੱਡੀ 'ਚ ਭਾਲਿਆ ਵਾ, ਇਹਨੂੰ ਸਿਟੀ ਲੈ ਚੱਲੇ, ਸਿਟੀ ਤੇ FIR ਕਰਾਉਣੀ ਦਰਜ।
ਤੇ ਕਿੰਨਾ ਕੁ ਨੁਕਸਾਨ ਆ ਸਰ ਇਹਨਾਂ ਦਾ?
ਮਾਤਾ ਨੂੰ ਨੁਕਸਾਨ ਬਹੁਤ ਜ਼ਿਆਦਾ ਜੀ, ਸੋਨਾ ਪਾਉਂਡ ਬਹੁਤ ਜ਼ਿਆਦਾ ਨੁਕਸਾਨ ਆ ਉਹਨਾਂ ਦਾ।
ਫਿਰ ਵੀ? ਹਾਂਜੀ, ਫਿਰ ਵੀ ਲਗਭਗ ਕਿੰਨਾ ਕੁ?
ਲਗਭਗ ਤਾਂ ਨਹੀਂ, ਉਹ ਕੋਈ ਗਿਣਤੀ ਨਹੀਂ ਜੀ, ਨੁਕਸਾਨ ਬਹੁਤ ਜ਼ਿਆਦਾ ਵਾ।
ਤੇ ਬੰਦਾ ਫੜ ਲਿਆ ਜੀ?
ਸੋਨਾ ਡਾਲਰ, ਹਾਂਜੀ।
ਪੌਂਡ, ਡਾਲਰ, ਹੋਰ ਕੀ ਹੈ ਜੀ?
ਹਾਂਜੀ, ਸੋ ਉਹੀ ਆ ਵੀ ਪੈਸਾ ਪੂਸਾ, ਪੈਸਾ ਪੂਸਾ ਕੈਸ਼ ਆ, ਕੈਸ਼ ਆ।
ਕੈਸ਼ ਵੀ ਆ। ਕੈਸ਼ ਕਿੰਨਾ ਜੀ?
ਕੈਸ਼ ਕਿੰਨਾ ਕੁ ਹੋਊਗਾ ਜੀ?
2.5-3 ਲੱਖ ਕਹਿੰਦੇ ਆ।
2.5-3 ਲੱਖ, 3 ਲੱਖ ਦੇ ਲੱਗ, 2.5-3 ਲੱਖ ਦੇ ਲਾਗੇ ਇੰਨਾ ਕੁ ਕੈਸ਼ ਆ ਜੀ।
ਹਾਂਜੀ।
ਸੋਨਾ ਵਾ ਤੇ ਬਾਕੀ ਡਾਲਰ ਪਾਉਂਡ ਜਿਹੜੇ ਉਹ ਵੱਖਰੇ, ਵੱਖਰੇ ਆ।
ਮੋਬਾਈਲ ਵੀ ਆ।
ਮੋਬਾਈਲ ਵਿੱਚ ਇੱਕ ਮੋਬਾਈਲ।
ਤੇ ਸਰ ਬੰਦੇ ਫੜ ਲਏ?
ਬੰਦਾ ਨਹੀਂ, ਬੰਦਾ ਆਹ ਫੜਿਆ, ਇਹਨੂੰ ਪਤਾ ਵਾ, ਇਹਦੇ ਕੋਲੋਂ ਇਹਦੇ ਮੋਹਰ ਦੀ ਲੰਘਿਆ ਵਾ ਇਸ ਬੰਦੇ ਨੂੰ ਪਤਾ।
ਕੋਈ ਕੈਮਰਿਆਂ ਦੇ ਵਿੱਚ ਆਏ ਸਰ?
ਹਾਂਜੀ, ਕੈਮਰੇ 'ਚੋਂ ਦੇਖਿਆ ਵਾ ਜੀ, ਉਹ ਬੰਦਾ ਭੱਜਦਾ ਨਜ਼ਰ ਆਇਆ ਬੰਦੇ ਨੇ।